ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਆਦੇਸ਼ਾਂ ਅਨੁਸਾਰ ਅੱਜ ਯੋਗਾ ਦਿਵਸ ਮੌਕੇ ਸਥਾਨਕ ਬਾਬਾ ਦੀਪ ਸਿੰਘ ਜੀ ਗਤਕਾ ਅਖਾੜਾ ਵੱਲੋਂ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਅਤੇ ਮਾਤਾ ਗੁਜਰੀ ਜੀ ਭਲਾਈ ਕੇਂਦਰ ਦੇ ਸਹਿਯੋਗ ਨਾਲ ਗੁਰਦੁਆਰਾ ਸਾਹਿਬ ਪਾਤਸ਼ਾਹੀ ਨੌਵੀਂ ਵਿਖੇ ਗਤਕਾ ਦਿਵਸ ਬੜੀ ਸ਼ਰਧਾ ਅਤੇ ਉਤਸ਼ਾਹ ਨਾਲ ਮਨਾਇਆ ਗਿਆ ਗਤਕਾ ਅਖਾੜਾ ਦੇ ਬੱਚਿਆਂ ਵੱਲੋਂ ਗਤਕਾ ਦੇ ਜੋਰ ਦਿਖਾਏ ਗਏ ਇਸ ਮੌਕੇ ਸੰਬੋਧਨ ਕਰਦੇ ਹੋਏ ਬਲਵਿੰਦਰ ਸਿੰਘ ਮੰਡੇ ਮਾਸਟਰ ਕੁਲਵੰਤ ਸਿੰਘ ਪਰਮਜੀਤ ਸਿੰਘ ਅਨੇਜਾ ਗਿਆਨ ਸਿੰਘ ਗਿੱਲ ਅਤੇ ਬਾਬਾ ਦਰਸ਼ਨ ਸਿੰਘ ਕਾਰਸੇਵਾ ਵਾਲਿਆਂ ਨੇ ਗੱਤਕਾ ਦਿਵਸ ਦੀਆਂ ਵਧਾਈਆਂ ਦਿੰਦੇ ਹੋਏ ਬਾਬਾ ਦੀਪ ਸਿੰਘ ਅਖਾੜਾ ਗੱਤਕਾ ਨੂੰ ਪੂਰਨ ਸਹਿਯੋਗ ਦੇਣ ਦਾ ਵਾਅਦਾ ਕੀਤਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੁਆਰਾ ਚਲਾਏ ਗਏ ਮੀਰੀ ਪੀਰੀ ਦੇ ਸਿਧਾਂਤ ਮੁਤਾਬਕ ਪਾਤਸ਼ਾਹ ਨੇ ਸਭ ਤੋਂ ਪਹਿਲਾਂ ਜਿਹੜਾ ਇਹ ਸਾਨੂੰ ਗੱਤਕਾ ਤੇ ਸ਼ਸਤਰਾਂ ਦੀ ਸਿੱਖਿਆ ਦਿੱਤੀ ਤੇ ਸ਼ਸਤਰਧਾਰੀ ਹੋ ਕੇ ਵਿਚਰਨ ਦਾ ਸੰਦੇਸ਼ ਦਿੱਤਾ ਉਸ ਦੇ ਮੁਤਾਬਕ ਗੁਰੂ ਕਲਗੀਧਰ ਪਾਸ਼ਾ ਦੇ ਮਿਸ਼ਨ ਪਾਸ਼ਾ ਹੀ ਤੇ ਬਾਸ਼ਾ ਨੂੰ ਕਾਇਮ ਕਰਨ ਵਾਸਤੇ ਅੱਜ ਸਾਡੀ ਕੌਮ ਵੱਲੋਂ ਜਿਹੜਾ ਇਹ ਦਿਵਸ ਹੈ ਗਤਕਾ ਉਹ ਮਨਾਇਆ ਜਾ ਰਿਹਾ ਹੈ ਪੂਰੇ ਬਾਡ ਦੇ ਵਿੱਚ ਤਾਂ ਕਿ ਸਾਡੀ ਕੌਮ ਦੇ ਵਿੱਚ ਜਿਹੜਾ ਉਹ ਮਤਲਬ ਸਪਿਰਟ ਭਰ ਕੇ ਗਏ ਆ ਪਾਸ਼ਾ ਮੀਰੀ ਤੇ ਪੀਰੀ ਦੇ ਸਿਧਾਂਤ ਦੇ ਮੁਤਾਬਕ ਵਾਸ਼ਾਈ ਤੇ ਪਾਸ਼ਾਈ ਨੂੰ ਕਾਇਮ ਕਰਨ ਵਾਸਤੇ ਖਾਲਸਾ ਜਾਗਰਤ ਹੋਵੇ ਇਸ ਕਰਕੇ ਸਾਨੂੰ ਅੱਜ ਜ਼ਰੂਰੀ ਹੈ ਇਸ ਚੀਜ਼ ਨਾਲ ਜੁੜਨਾ ਸਾਡੇ ਬੱਚਿਆਂ ਨੂੰ ਜੋੜਨਾ ਅਤੇ ਅਮਰਤਾਰੀ ਹੋ ਕੇ ਖੰਡੇ ਵਾਟੇ ਦਾ ਅਮਰਤ ਛੱਕ ਕੇ ਸਿੱਖੀ ਦੇ ਪਹਿਰੇਦਾਰ ਬਣ ਕੇ ਦੁਨੀਆਂ ਦੇ ਵਿੱਚ ਵਿਚਰ ਵਿਚਰਨਾ ਸਾਡੀ ਫਰਜ਼ ਡਿਊਟੀ ਹੈ ਕਿਉਂ ਅੱਜ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਜੋ ਪੂਰੀ ਦੁਨੀਆਂ ਨੂੰ ਧਾਰਮਿਕ ਤੌਰ ਤੇ ਅਗਵਾਈ ਦੇ ਰਹੇ ਹਨ ਇਸੇ ਤਰ੍ਹਾਂ ਹੀ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਜਿੱਥੇ ਤਾਰਮ ਪੂਰੀ ਦੁਨੀਆ ਨੂੰ ਅਗਵਾਈ ਦੇ ਰਿਹਾ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਉਥੇ ਖਾਲਸੇ ਦਾ ਰਾਜ ਹੋਣਾ ਵੀ ਜ਼ਰੂਰੀ ਹੈ ਕਿਉਂਕਿ ਧਰਮ ਨਾਲ ਰਾਜ ਚੱਲਦਾ ਹੈ ਰਾਜ ਨਾਲ ਧਰਮ ਪ੍ਰਫੁੱਲਤ ਹੁੰਦਾ ਹੈ ਇਸ ਕਰਕੇ ਖਾਲਸਾ ਆਪ ਦੇ ਮੀਰੀ ਪੀਰੀ ਦੇ ਸਿਧਾਂਤ ਦੇ ਮੁਤਾਬਕ ਆਪਣੀ ਪਾਸ਼ਾਹੀ ਤੇ ਬਾਦਸ਼ਾਹੀ ਨੂੰ ਦੁਨੀਆ ਦੇ ਉੱਤੇ ਕਾਇਮ ਕਰਨ ਵਾਸਤੇ ਫਤਿਹ ਦਾ ਜਕਾਰਾ ਗਾ ਕੇ ਚੱਲਿਆ ਹੋਇਆ ਹੈ ਅਤੇ ਚੱਲਦਾ ਰਹੇਗਾ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਭ ਤੋਂ ਪਹਿਲਾਂ ਸਾਰਿਆਂ ਨੂੰ ਅੱਜ ਗੱਤਕਾ ਦਿਵਸ ਦੀਆਂ ਬਹੁਤ-ਬਹੁਤ ਮੁਬਾਰਕਾਂ ਅਕਾਲ ਤਖਤ ਦੇ ਅਨੁਸਾਰ ਜੋ ਯੋਗਾ ਦਿਵਸ ਅਜ ਹੈਗਾ ਹੈ ਸਿੱਖਾਂ ਦਾ ਗੱਤਕਾ ਦਿਵਸ ਹੁੰਦਾ ਹੈ ਕਿਉਂਕਿ ਦੋਨੋਂ ਹੀ ਤੰਦਰੁਸਤੀ ਵਾਸਤੇ ਨੇ ਚੜ੍ਹਦੀ ਕਲਾ ਵਾਸਤੇ ਨੇ ਤੋਂ ਅੱਜ ਸਾਰੇ ਵਿਸ਼ਵ ਦੇ ਵਿੱਚ ਸਿੱਖ ਕੌਮ ਵੱਲੋਂ ਗੱਤਕਾ ਦਿਵਸ ਮਨਾਇਆ ਜਾ ਰਿਹਾ ਹੈ ਭਲੜਾ ਦੇ ਬਾਬਾ ਦੀਪ ਸਿੰਘ ਗੱਤਕਾ ਅਖਾੜਾ ਵੱਲੋਂ ਵੀ ਅੱਜ ਇੱਥੇ ਸਮੂਹ ਸੰਸਥਾਵਾਂ ਦੇ ਸਹਿਯੋਗ ਦੇ ਨਾਲ ਗੱਤਕਾ ਮਨਾਇਆ ਗਿਆ ਹੈ ਦਿਵਸ ਗੱਤਕਾ ਹੀ ਖੇਡਿਆ ਗਿਆ ਹੈ। ਤੋਂ ਜੋ ਵੀ ਸੰਗਤਾਂ ਇੱਥੇ ਪਹੁੰਚੇ ਆਣੇ ਸਾਰਿਆਂ ਦਾ ਜੀ ਆਇਆਂ ਧੰਨਵਾਦ। ਉਹ ਇਸ ਤਰ੍ਹਾਂ ਹੀ ਵਾਹਿਗੁਰੂ ਕਾ ਖਾਲਸਾ, ਇਸ ਸੰਸਥਾ ਨੂੰ ਚੜ੍ਹਦੀ ਕਲਾ 'ਚ ਰੱਖੇ ਅਤੇ ਇਸ ਤਰ੍ਹਾਂ ਹੀ ਗੱਤਕੇ ਨੂੰ ਖੇੜਦੇ ਰਹਿਣ ਵਾਹਿਗੁਰੂ ਜੀ ਕਾ ਖਾਲਸਾ। ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਅੱਜ ਦੇ ਗੱਤਕਾ ਦੇ ਸਦਿਆਂ ਲੱਖ-ਲੱਖ ਵਧਾਈਆਂ ਹੋਣ। ਇਹ ਸਦਾਨ ਸਾਨੂੰ ਵੀਰ ਪੀਰ ਦੇ ਮਾਲਕ ਸ਼ਿਰੂ ਹਾਂ ਸਾਭ ਜੀ ਨੇ ਦਿੱਤਾ ਕਿ ਉਸ ਦੀ ਪਰਪਰਾਂ ਨੂੰ ਅਸੀਂ ਅੱਗੇ ਤੋਰਦੇ ਹੋਏ ਇਸ ਦਿਨ ਅੱਜ ਗੁਰਪੁਰਬ ਮਨਾਇਆ ਹੈ ਸੋ ਸਭੂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ